ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਉਹ ਕਿਹੜਾ ਟਾਈਮ ਹੈ ਜਦੋਂ ਸਾਡੀ ਜ਼ੁਬਾਨ ਤੇ ਸਰਸਵਤੀ ਆਉਂਦੀ ਹੈ, ਸਾਡੀ ਆਖੀ ਪੂਰੀ ਹੁੰਦੀ ਹੈ, ਅਸੀਂ ਕੋਈ ਵੀ ਗੱਲ ਕਰੀਏ ਉਹ ਪੂਰੀ ਹੋ ਜਾਵੇ। ਉਹ ਕਿਹੜੇ 5 ਮਿੰਟ ਹਨ ਜਿਹੜੇ ਇੰਨੇ ਸ਼ੁਭ ਹਨ ਕਿ ਉਹਨਾਂ 5 ਮਿੰਟਾਂ ਦੇ ਵਿੱਚ ਜੋ ਮੰਗੀਏ ਉਹ ਮਿਲਦਾ ਹੈ। ਤਾਂ ਇਹ ਸਭ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ। ਜੇਕਰ ਸਾਡੀ ਇਹ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦੇਣਾ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਆਪਾਂ ਉਸ ਟਾਈਮ ਦੀ ਗੱਲ ਕਰਨੀ ਹੈ ਜੋ ਕਹਿ ਦਿੰਦੇ ਹਨ ਕਿ ਉਹ ਟਾਈਮ ਇਹੋ ਜਿਹਾ ਟਾਈਮ ਹੈ ਜਦੋਂ ਸਾਡੀ ਜ਼ੁਬਾਨ ਤੇ ਸਰਸਵਤੀ ਆਉਂਦੀ ਹੈ ਤੇ ਉਸ ਟਾਈਮ ਦੀ ਕਹੀ ਹੋਈ ਗੱਲ ਪੂਰੀ ਹੁੰਦੀ ਹੈ। ਤਾਂ ਫਿਰ ਉਸ ਸਮੇਂ ਬਾਰੇ ਸਾਰੇ ਹੀ ਜਾਣਨਾ ਚਾਹੁੰਦੇ ਹਨ ਕਿ ਇਸ ਟਾਈਮ ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣ। ਸਾਰੇ ਹੀ ਆਪਣੀਆਂ ਇੱਛਾਵਾਂ ਪੂਰੀਆਂ ਕਰਵਾਉਣਾ ਚਾਹੁੰਦੇ ਹਨ, ਕਿਉਂਕਿ ਆਪਾਂ ਆਪਣੇ ਇਸ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਇੱਛਾਵਾਂ ਜਿਹੜੀਆਂ ਹਨ ਦਿਲ ਦੇ ਵਿੱਚ ਲੈ ਕੇ ਬੈਠੇ ਹੁੰਦੇ ਹਾਂ। ਬਹੁਤ ਸਾਰੇ ਕੰਮਕਾਰ ਹੁੰਦੇ ਹਨ ਜਿਨ੍ਹਾਂ ਨੂੰ ਕਰਵਾਉਣਾ ਚਾਹੁੰਦੇ ਹਾਂ ਕਿ ਕੋਈ ਗੁਰੂ ਪੀਰ ਕੋਈ ਸਾਨੂੰ ਇਸ ਤਰ੍ਹਾਂ ਦਾ ਮਿਲ ਜਾਵੇ ਜਿਹੜਾ ਸਾਨੂੰ ਕੋਈ ਹੱਲ ਦੱਸੇ ਤੇ ਸਾਡੇ ਸਾਰੇ ਕੰਮ ਜਿਹੜੇ ਉਹ ਨੇਪਰੇ ਚੜ੍ਹ ਜਾਣ। ਹਰੇਕ ਬੰਦਾ ਇਸ ਟਾਈਮ ਇਹੀ ਚਾਹੁੰਦਾ ਹੈ ਕਿ ਮੈਨੂੰ ਕੋਈ ਮੇਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਦੇ ਦੇਵੇ, ਮੇਰੇ ਕੋਲ ਪੈਸਾ ਜਾਇਦਾਦ ਬਹੁਤ ਜ਼ਿਆਦਾ ਹੋਵੇ। ਤੇ ਉਹ ਹਰੇਕ ਕੋਈ ਚਾਹੁੰਦਾ ਹੈ ਕਿ ਮੇਰੀ ਵੀ ਜ਼ੁਬਾਨ ਤੇ ਸਰਸਵਤੀ ਆਵੇ ਤੇ ਮੈਂ ਕੁਝ ਐਸਾ ਮੰਗਾਂ ਜਿਹੜੀ ਮੇਰੀ ਇੱਛਾ ਪੂਰੀ ਹੋ ਜਾਵੇ। ਤਾਂ ਤੁਹਾਨੂੰ ਉਹ ਟਾਈਮ ਦੱਸਦੇ ਹਾਂ ਜਦੋਂ ਤੁਸੀਂ ਵੀ ਆਪਣੀ ਇੱਛਾ ਪੂਰੀ ਕਰ ਸਕਦੇ ਹੋ। ਤਾਂ ਉਹ ਟਾਈਮ ਹੈ ਅੰਮ੍ਰਿਤ ਵੇਲਾ, ਜਦੋਂ ਗੁਰੂ ਕੇ ਸਿੱਖ ਗੁਰੂ ਸਾਹਿਬਾਂ ਨੂੰ ਯਾਦ ਕਰਦੇ ਹਨ, ਉਹਨਾਂ ਦੀ ਸਿਫਤ ਸਲਾਹ ਕਰ ਰਹੇ ਹੁੰਦੇ ਹਨ, gurbani ਪੜ੍ਹ ਰਹੇ ਹੁੰਦੇ ਹਨ। ਉਹ ਸਮਾਂ ਬੜਾ ਹੀ ਪਵਿੱਤਰ ਸਮਾਂ ਹੁੰਦਾ ਹੈ। ਉਸ ਟਾਈਮ ਜਿਹੜੀ ਗੱਲ ਮੂੰਹੋਂ ਕੱਢੀਏ ਉਹ ਪੂਰੀ ਹੁੰਦੀ ਹੈ। ਤੁਸੀਂ ਵੇਖਿਆ ਹੀ ਹੋਵੇਗਾ, ਕਈ ਵਾਰ ਆਪਣੇ ਮਨ ਦੇ ਵਿੱਚ ਕਈ ਗੱਲਾਂ ਹੁੰਦੀਆਂ ਹਨ ਤੇ ਅਜੇ ਆਪਾਂ ਉਹ ਗੱਲਾਂ ਕੀਤੀਆਂ ਵੀ ਨਹੀਂ ਹੁੰਦੀਆਂ ਕਿ ਸਾਡੇ ਨਾਲ ਜਿਹੜਾ ਇਨਸਾਨ ਹੁੰਦਾ ਹੈ ਉਹ ਸਾਡੇ ਮਨ ਦੀ ਗੱਲ ਕਹਿ ਦਿੰਦਾ ਹੈ। ਇਸ ਤਰ੍ਹਾਂ ਅਸੀਂ ਵੇਖ ਕੇ ਹੈਰਾਨ ਬੜੇ ਹੁੰਦੇ ਹਾਂ ਕਿ ਮੈਂ ਤਾਂ ਇਸ ਨੂੰ ਕੁਝ ਵੀ ਨਹੀਂ ਦੱਸਿਆ, ਤੇ ਇਸ ਨੂੰ ਕਿਵੇਂ ਪਤਾ ਲੱਗਾ। ਇਸੇ ਹੀ ਤਰ੍ਹਾਂ ਕਈ ਵਾਰ ਸਾਡੀ ਗੱਲ ਕਹੀ ਵੀ ਪੂਰੀ ਹੋ ਜਾਂਦੀ ਹੈ ਤੇ ਜੇ ਕਿਤੇ ਉਹ ਕਹੀ ਹੋਈ ਗੱਲ ਚੰਗੀ ਹੋਵੇ ਤਾਂ ਆਪਾਂ ਕਹਿੰਦੇ ਹਾਂ ਕਿ ਇਸ ਟਾਈਮ ਮੂੰਹ 'ਤੇ ਸਰਸਵਤੀ ਆਈ ਸੀ, ਮੈਂ ਕਰੋੜ ਮੰਗ ਲੈਂਦਾ, ਮੈਂ ਕਰੋੜਪਤੀ ਬਣ ਜਾਂਦਾ, ਮੈਨੂੰ ਕੀ ਪਤਾ ਸੀ ਮੇਰੇ ਮੂੰਹ 'ਤੇ ਸਰਸਵਤੀ ਆਈ ਸੀ, ਮੈਂ ਉਦੋਂ ਹੀ ਵੱਡਾ ਕੁਝ ਮੰਗ ਲੈਂਦਾ। ਤੇ ਜੇ ਕਿਤੇ ਕਈ ਵਾਰ ਕਈ ਮੂੰਹੋਂ ਨਿਕਲੀਆਂ ਗੱਲਾਂ ਪੂਰੀਆਂ ਹੋ ਜਾਣ ਤੇ ਉਹ ਗੱਲ ਉਸ ਨਾਲ ਕੁਝ ਬੁਰਾ ਹੋ ਜਾਵੇ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਇਹ ਇਨਸਾਨ ਤਾਂ ਕਾਲੀ ਜ਼ੁਬਾਨ ਵਾਲਾ ਹੈ। ਪਰ ਜੇ ਇਨਸਾਨ ਨੂੰ ਪਤਾ ਹੋਵੇ ਕਿ ਉਹ ਕਿਹੜਾ ਸਮਾਂ ਹੈ ਤਾਂ ਫਿਰ ਉਹ ਤਾਂ ਚੰਗਾ ਹੀ ਬੋਲੇਗਾ। ਅੰਮ੍ਰਿਤ ਵੇਲੇ ਦਾ ਸਮਾਂ ਜਦੋਂ 3 ਵੱਜਦੇ ਹਨ, 3:10 ਤੋਂ ਲੈ ਕੇ ਸਵੇਰ ਚੜ੍ਹਨ ਤੱਕ ਜਿਹੜਾ 5 ਮਿੰਟ ਦਾ ਸਮਾਂ ਹੁੰਦਾ ਹੈ, ਉਸ ਨੂੰ ਬੜਾ ਹੀ ਸ਼ੁਭ ਮੰਨਿਆ ਜਾਂਦਾ ਹੈ। ਵੈਸੇ ਤਾਂ 3 ਵਜੇ ਤੋਂ ਲੈ ਕੇ ਸੂਰਜ ਚੜ੍ਹਨ ਤੱਕ ਇਹ ਸਾਰਾ ਸਮਾਂ ਜਿਹੜਾ ਹੈ ਬੜਾ ਸ਼ੁਭ ਹੈ। ਜਿਹੜਾ ਇਸ ਟਾਈਮ ਅੰਮ੍ਰਿਤ ਵੇਲਾ ਸਾਂਭ ਲੈਂਦਾ ਹੈ, ਉਸ ਦੇ ਘਰੇ ਰਹਿਮਤਾਂ ਬਰਕਤਾਂ ਆਪੇ ਆ ਜਾਂਦੀਆਂ ਹਨ। ਇਸ ਟਾਈਮ ਸਾਡੇ ਅੰਦਰ ਚੰਗੇ ਵਿਚਾਰ ਆਉਂਦੇ ਹਨ। ਕਈ ਲੋਕ ਕਹਿੰਦੇ ਹਨ ਕਿ ਉਦੋਂ ਸਾਰੀ ਦੁਨੀਆ ਸੁੱਤੀ ਹੁੰਦੀ ਹੈ ਤੇ ਅਸੀਂ ਉੱਠ ਕੇ ਕੀ ਕਰਨਾ ਹੈ। ਤਾਂ ਇਸ ਤਰ੍ਹਾਂ ਨਹੀਂ, ਅਸੀਂ ਆਪਣੇ ਕਰਮਾਂ ਨੂੰ ਸੁਧਾਰਨ ਵਾਸਤੇ 3 ਵਜੇ ਹੀ ਉੱਠ ਸਕਦੇ ਹਾਂ। ਅਸੀਂ ਆਪਣੇ ਕਰਮਾਂ ਨੂੰ ਸੁਧਾਰਨ ਵਾਸਤੇ 3 ਵਜੇ ਉੱਠ ਸਕਦੇ ਹਾਂ। ਇਸ ਤਰ੍ਹਾਂ ਅੰਮ੍ਰਿਤ ਵੇਲੇ ਨੂੰ ਸਾਂਭ ਨਹੀਂ ਸਕਦੇ। ਇਸ ਤਰ੍ਹਾਂ ਤੁਸੀਂ ਰੋਜ਼ ਕਰਕੇ ਦੇਖੋ, ਤੁਸੀਂ ਰੋਜ਼ 3 ਵਜੇ ਉੱਠ ਕੇ ਦੇਖੋ, ਇੱਕ ਤਾਂ ਤੁਸੀਂ ਗੁਰੂ ਦੇ ਨਾਲ ਜੁੜ ਜਾਓਗੇ, gurbani ਦੇ ਨਾਲ ਜੁੜ ਜਾਓਗੇ। ਜਦੋਂ ਤੁਸੀਂ ਗੁਰੂ ਨਾਲ, gurbani ਨਾਲ ਜੁੜ ਗਏ ਤਾਂ ਤੁਹਾਡੇ ਘਰੇ ਰਹਿਮਤਾਂ ਬਰਕਤਾਂ ਆਪੇ ਆ ਜਾਣੀਆਂ ਹਨ। ਤੁਹਾਡੇ ਸਾਰੇ ਕਾਰਜ ਰਾਸ ਹੋ ਜਾਣੇ ਹਨ। ਅੰਮ੍ਰਿਤ ਵੇਲੇ ਉੱਠਣ ਦੀ ਤਾਕਤ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ। ਜੋ ਲੋਕ ਅੰਮ੍ਰਿਤ ਵੇਲੇ ਉੱਠਦੇ ਹਨ, ਉਹਨਾਂ ਲੋਕਾਂ ਦੀ ਬਾਂਹ ਗੁਰੂ ਨਾਨਕ ਦੇਵ ਜੀ ਆਪ ਫੜਦੇ ਹਨ। ਸਾਨੂੰ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਜਿਹੜੀ ਹੈ ਉਹ ਪਾਉਣੀ ਚਾਹੀਦੀ ਹੈ, ਕਿਉਂਕਿ ਕੁਝ ਚੰਗੀਆਂ ਆਦਤਾਂ ਸਾਨੂੰ ਪਾਉਣੀਆਂ ਚਾਹੀਦੀਆਂ ਹਨ। ਸਾਨੂੰ ਖੁਸ਼ ਰਹਿਣ ਲਈ, ਮਨ ਦੇ ਸਕੂਨ ਦੇ ਲਈ, ਪੈਸੇ ਦੇ ਲਈ, ਤੰਦਰੁਸਤੀ ਦੇ ਲਈ, ਯਾਨੀ ਕਿ ਅੰਮ੍ਰਿਤ ਵੇਲੇ ਦੀ ਤਾਕਤ ਬਾਰੇ ਪਤਾ ਹੋਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਤੁਹਾਡਾ ਨਾਮ ਸਿਮਰਨ ਕਰ ਰਿਹਾ ਹਾਂ। ਨਾਮ ਸਿਮਰਨ ਨਾਲ ਹੀ ਤੁਹਾਡੇ ਜੀਵਨ ਦੇ ਵਿੱਚ ਬਰਕਤਾਂ ਪੈਣੀਆਂ ਹਨ, ਫਿਰ ਹੀ ਸਾਡੇ 'ਤੇ ਮਿਹਰਾਂ ਵਰਤਣੀਆਂ ਹਨ ਤੇ ਅਸੀਂ ਜੋ ਵੀ ਬੋਲਾਂਗੇ ਉਹ ਸਾਡੀਆਂ ਸਾਰੀਆਂ ਇੱਛਾਵਾਂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਆਪੇ ਹੀ ਪੂਰੀਆਂ ਕਰਨਗੇ।
ਇਨਸਾਨ ਨੇ ਉੱਠ ਕੇ ਉਸ ਦੀ ਸਿਫਤ ਸਲਾਹ ਕੀਤੀ ਤੇ ਉਸ ਇਨਸਾਨ ਨੇ ਝੋਲੀਆਂ ਆਪੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਬਰਕਤਾਂ ਦੇ ਨਾਲ ਭਰਾ ਲੈਣੀਆਂ ਹਨ। ਤੇ ਜਾਂ ਫਿਰ ਜਿਹੜੇ ਗੁਰੂ ਘਰ ਦੀਆਂ ਰੌਣਕਾਂ ਵਧਾਉਂਦੇ ਹਨ, ਗੁਰੂ ਘਰ ਜਾ ਕੇ ਗੁਰੂ ਦਾ ਉਪਦੇਸ਼ ਸੁਣਦੇ ਹਨ ਤੇ ਉਸ ਨੂੰ ਮੰਨਦੇ ਹਨ, ਤੇ ਉਸ ਬੰਦੇ ਦੇ ਘਰ ਦੀ ਰੌਣਕ ਵੀ ਮੇਰੇ ਪਾਤਸ਼ਾਹ ਜੀ ਆਪ ਵਧਾ ਦਿੰਦੇ ਹਨ। ਇਸ ਲਈ ਭਾਵੇਂ ਜਿੰਨੇ ਮਰਜ਼ੀ ਕੰਮ ਹੋਣ, ਪਰ ਗੁਰੂ ਘਰ ਜ਼ਰੂਰ ਜਾਣਾ ਹੈ ਤੇ ਜਿੱਥੇ ਗੁਰੂ ਘਰ ਦੀ ਗੱਲ ਹੋਵੇ ਉੱਥੇ ਵੀ ਜ਼ਰੂਰ ਜਾਓ। ਅੰਮ੍ਰਿਤ ਵੇਲੇ ਉਹੀ ਉੱਠਦਾ ਹੈ ਜਿਹਦੇ ਘਰ ਰੱਬ ਸੱਦਾ ਦਿੰਦਾ ਹੈ, ਜਿਸ ਤੇ ਉਸ ਦੀ ਬਖਸ਼ਿਸ਼ ਹੋ ਜਾਂਦੀ ਹੈ। ਫਿਰ ਉਸ ਇਨਸਾਨ ਨੂੰ ਦੁਨੀਆ ਦੀ ਕੋਈ ਤਾਕਤ ਠੱਗ ਨਹੀਂ ਸਕਦੀ। ਉਹਦੀ ਜਿੰਨੀ ਮਰਜ਼ੀ ਕੋਈ ਚੁਗਲੀ ਨਿੰਦਿਆ ਕਰ ਲਵੇ ਤਾਂ ਉਹਦਾ ਕੋਈ ਕੁਝ ਵਿਗਾੜ ਨਹੀਂ ਸਕਦਾ। ਜਿਨ੍ਹਾਂ ਚੀਜ਼ਾਂ ਨੂੰ ਲੋਕ ਤਰਸਦੇ ਹਨ, ਇਹ ਚੀਜ਼ਾਂ ਤਾਂ ਰੱਬ ਉਸ ਬੰਦੇ ਨੂੰ ਆਵਾਜ਼ ਮਾਰ ਕੇ ਆਪ ਦਿੰਦੇ ਹਨ, ਜੋ ਅੰਮ੍ਰਿਤ ਵੇਲੇ ਉੱਠ ਕੇ ਉਹਦੇ ਨਾਮ ਦੀ ਬੰਦਗੀ ਕਰਦੇ ਹਨ। ਜਿਨੀ ਤੇਰਾ ਨਾਮ ਧਿਆਇਆ ਤਿਨ ਕੋ ਸਦ ਮਿਲੇ। ਹੇ ਮਨੁੱਖਾ, ਤੈਨੂੰ ਮੰਗਣਾ ਵੀ ਨਹੀਂ ਪੈਣਾ, ਉਹ ਪਰਮਾਤਮਾ ਤੈਨੂੰ ਆਪ ਸਾਰੀਆਂ ਬਖਸ਼ਿਸ਼ਾਂ ਕਰ ਦੇਵੇਗਾ। ਸਾਨੂੰ ਹਰ ਵੇਲੇ ਹਰ ਘੜੀ ਉਸ ਰੱਬ ਦਾ ਨਾਮ ਲੈਣਾ ਚਾਹੀਦਾ ਹੈ, ਪਰ ਆਪਣੇ ਰੁਝੇਵੇਂ ਭਰੀ ਜ਼ਿੰਦਗੀ ਦੇ ਵਿੱਚ ਟਾਈਮ ਨਹੀਂ ਨਿਕਲਦਾ। ਤਾਂ ਅੰਮ੍ਰਿਤ ਵੇਲੇ ਦੀ ਤਾਕਤ ਨੂੰ ਜ਼ਰੂਰ ਸਮਝੋ। ਅੰਮ੍ਰਿਤ ਵੇਲੇ ਉੱਠ ਕੇ ਨਾਮ ਸਿਮਰਨ ਜ਼ਰੂਰ ਕਰੋ। ਪਰਮਾਤਮਾ ਸਾਨੂੰ ਸਮਝਾਉਂਦੇ ਹਨ ਕਿ ਜਿਸ ਤਰ੍ਹਾਂ ਇੱਕ ਡੁੱਬਦੀ ਹੋਈ ਬੇੜੀ ਸਿਰਫ 4 ਉਂਗਲਾਂ ਪਾਣੀ ਦੇ ਸਹਾਰੇ ਦੇ ਨਾਲ ਹੀ ਕਿਨਾਰੇ ਲੱਗ ਜਾਂਦੀ ਹੈ, ਉਸੇ ਤਰ੍ਹਾਂ ਜੇ ਅਸੀਂ ਅੰਮ੍ਰਿਤ ਵੇਲਾ ਸਾਂਭ ਲਈਏ ਤਾਂ ਉਹ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਸਾਨੂੰ ਤੱਤੀ ਵਾ ਵੀ ਨਹੀਂ ਲੱਗਣ ਦਿੰਦੇ। ਜੇ ਤੁਸੀਂ ਵੀ ਉਸ ਪਰਮਾਤਮਾ ਦੀਆਂ ਬਖਸ਼ਿਸ਼ਾਂ ਲੈਣੀਆਂ ਚਾਹੁੰਦੇ ਹੋ ਤਾਂ ਫਿਰ ਅੰਮ੍ਰਿਤ ਵੇਲੇ ਉੱਠੋ ਤੇ ਜਪਜੀ ਸਾਹਿਬ ਜੀ ਦਾ ਪਾਠ ਕਰੋ, ਚਾਹੇ ਵਾਹਿਗੁਰੂ ਜੀ ਦਾ ਜਾਪ ਕਰੋ, ਚਾਹੇ ਮੂਲ ਮੰਤਰ ਜੀ ਦਾ ਜਾਪ ਕਰੋ। ਜੋ ਵੀ gurbani ਦੀ ਤੁਕ ਤੁਹਾਨੂੰ ਸ਼ੁੱਧ ਉਚਾਰਨ ਆਉਂਦਾ ਹੈ ਉਹ ਤੁਸੀਂ ਕਰੋ, ਪਰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਇਹ ਜਾਪ ਜ਼ਰੂਰ ਕਰਨਾ ਹੈ। ਤਾਂ ਉਸ ਟਾਈਮ ਤੁਹਾਡੀਆਂ ਸਾਰੀਆਂ ਇੱਛਾਵਾਂ ਜਿਹੜੀਆਂ ਹਨ ਉਹ ਆਪੇ ਹੀ ਪਰਮਾਤਮਾ ਨੇ ਪੂਰੀਆਂ ਕਰ ਦੇਣੀਆਂ ਹਨ। ਇਸ ਜ਼ੁਬਾਨ ਦੇ ਨਾਲ, ਇਸ ਮੁਖ ਦੇ ਵਿੱਚੋਂ ਸਾਡੀ gurbani ਦਾ ਜਾਪ ਹੋ ਗਿਆ, ਉੱਥੇ ਆਪੇ ਹੀ ਰਹਿਮਤਾਂ ਬਰਕਤਾਂ ਵਰਤ ਜਾਣੀਆਂ ਹਨ। ਤਾਂ ਪਰਮਾਤਮਾ ਦਾ ਨਾਮ ਲੈਣਾ ਤੇ ਅੰਮ੍ਰਿਤ ਵੇਲੇ ਉੱਠਣਾ ਬਹੁਤ ਜ਼ਰੂਰੀ ਹੈ। ਜੇਕਰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜ਼ਰੂਰ ਲਿਖ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।